ਹੈ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ। ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸੋ ਜਿਨ੍ਹਾਂ ਨੇ ਸਾਨੂੰ ਸਾਡੇ ਆਦਿ ਧਰਮ ਸਮਾਜ ਆਦਿ ਸ਼ਾਖਾ ਤੱਲਾ ਵਾਲਮੀਕੀ ਪ੍ਰਬੰਧਕ ਕਮੇਟੀ ਵੱਲੋਂ ਸੋ ਠੰਡੇ ਔਰ ਦੂ- ਸੋ ਸਾਡੇ ਨਗਰ ਦੇ ਮੈਂਬਰ ਪੰਚਾਇਤ ਬਲਜੀਤ ਜੀ, ਸੋ ਉਹਨਾਂ ਦੀ ਵੀ ਬਹੁਤ ਵਧੀਆ ਜਿਹੜੀ ਉਹ ਸਾਡੇ ਕੋਲ ਸੇਵਾ ਨਿਭਾ ਰਹੇ ਆ ਔਰ ਸਾਡੇ ਬਜ਼ੁਰਗ ਵਲੰਟੀਅਰਸ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਸੋ ਇਹਨਾਂ ਦਾ ਮਾਨ ਸਨਮਾਨ ਕੀਤਾ ਜਾਊਗਾ। ਮੈਂ ਬੇਨਤੀ ਕਰੂੰਗਾ ਕਿ ਸਾਡੇ ਸਰਪੰਚ ਸਾਹਿਬ ਔਰ ਅਵਤਾਰ ਭਾਜੀ।
ਚਲੋ ਕਰੋ ਸਟਾਰਟ।
ਜੋ ਬੋਲੇ ਸੋ ਨਿਰਭੈ।
ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ।
ਜੋ ਬੋਲੇ ਸੋ ਨਿਰਭੈ।
ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ।
ਜੈ ਭੀਮ,
ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ। ਜੈ ਵਾਲਮੀਕੀ, ਜੈ ਭੀਮ ਜੀ, ਜੈ ਭੀਮ, ਜੈ ਭੀਮ, ਜੈ ਭਾਰਤ।
ਜੈ ਭਾਰਤ,
ਸੋ ਅੱਜ ਦਾ ਬਹੁਤ ਹੀ ਜਿਹੜਾ ਖਾਸ ਦਿਨ ਜਿਹੜਾ, ਸੋ ਜਿਨ੍ਹਾਂ ਨੂੰ ਇਹ ਭਾਰਤ ਰਤਨ ਵੀ ਕਿਹਾ ਜਾਂਦਾ, ਸੋ ਸੰਵਿਧਾਨ ਦੇ ਨਿਰਮਾਤਾ, ਸੋ ਜਿਨ੍ਹਾਂ ਨੇ ਇਸ ਭਾਰਤ ਦਾ ਸੰਵਿਧਾਨ ਲਿਖਿਆ ਹੋਇਆ ਆ, ਸੋ ਉਹਨਾਂ ਦੇ ਪਾਵਨ ਜਨਮ ਦਿਨ ਨੂੰ ਸਮਰਪਿਤ ਅੱਜ ਆਦਿ ਧਰਮ ਸਮਾਜ ਆਦਿ ਸ਼ਾਖਾ ਤੱਲਾ ਵਾਲਮੀਕੀ ਕਮੇਟੀ ਵੱਲੋਂ ਅੱਜ ਜਿਹੜਾ ਇਹ, ਸਾਡੇ ਪਿੰਡ ਦੇ ਵਿੱਚ ਜੂਸ ਦਾ ਲੰਗਰ ਲਗਾਇਆ ਗਿਆ ਔਰ ਸਾਡੀ ਪੰਚਾਇਤ ਵੱਲੋਂ ਵੀ ਬਹੁਤ ਸਾਰਾ ਸਹਿਯੋਗ ਰਿਹਾ। ਸੋ ਅੱਜ ਅਸੀਂ ਸਾਰੇ ਦੇਸ਼ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ। ਸੋ ਸਾਡੇ ਸਰਪੰਚ ਸਾਹਿਬ।
ਸਾਰੀ ਹੀ ਸੰਗਤ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸ਼ਖਸੀਅਤ ਡਾਕਟਰ ਬੀ ਆਰ ਅੰਬੇਦਕਰ ਜੀ, ਉਹਨਾਂ ਦੀ ਜਯੰਤੀ ਤੇ ਸਾਰੀ ਹੀ ਸੰਗਤ ਨੂੰ ਲੱਖ ਲੱਖ ਮੁਬਾਰਕ। ਔਰ ਜਿੱਥੇ ਅਸੀਂ ਅੱਜ ਨਗਰ ਪੰਚਾਇਤ ਤੱਲਾ ਵੱਲੋਂ ਜਾਂ ਸਾਡੇ ਬਹੁਤ ਹੀ ਸਨਮਾਨਯੋਗ ਜੋ ਆਦਰਸ਼ ਕਮੇਟੀ ਵੱਲੋਂ ਇਹ ਮਨਾਇਆ ਜਾ ਰਿਹਾ ਹੈ, ਭਗਵਾਨ ਵਾਲਮੀਕੀ ਜੀ ਦੀ ਜੋ ਅਪਾਰ ਕਿਰਪਾ ਦੇ ਸਹਿਤ। ਉੱਥੇ ਹੀ ਸਾਨੂੰ ਦੋ ਚੀਜ਼ਾਂ ਹੋਰ ਕਰਨੀਆਂ ਪੈਣਗੀਆਂ ਨਾਲ, ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਵੀ ਚੱਲੀਏ। ਅਸੀਂ ਪੰਚਾਇਤ ਵੱਲੋਂ ਵੀ ਔਰ ਸਾਡੀ ਸਾਰੀ ਹੀ ਨੌਜਵਾਨ ਦੀ ਜੋ ਕਮੇਟੀ ਇਹਨਾਂ ਵੱਲੋਂ ਵੀ ਅਸੀਂ ਕਹਿੰਦੇ ਹਾਂ ਵੀ ਜੋ ਉਹਨਾਂ ਦੇ ਪਾਏ ਹੋਏ ਪੂਰਨੇ ਆ, ਜੋ ਉਹਨਾਂ ਨੇ ਆਪਣੀ ਜ਼ਿੰਦਗੀ ਤੁਹਾਡੇ ਲਈ ਸੰਘਰਸ਼ ਤੇ ਲਾ ਦਿੱਤੀ, ਉਹਨਾਂ ਨੇ ਤੁਹਾਨੂੰ ਹੱਕ ਲੈ ਕੇ ਦਿੱਤੇ ਆ, ਤੇ ਉਹਨਾਂ ਦੇ ਪਾਏ ਹੋਏ ਪੂਰਨੇ ਇਹ ਹੈ ਕਿ ਵੱਧ ਤੋਂ ਵੱਧ ਸਿੱਖਿਆ ਦੇ ਅਸੀਂ ਪਾਂਧੀ ਹੋਈਏ ਔਰ ਆਪਣੇ ਹੱਕਾਂ ਦੀ ਰਾਖੀ ਕਰੀਏ ਔਰ ਸੰਘਰਸ਼, ਕਿਉਂਕਿ ਸਾਡੀ ਨੌਜਵਾਨੀ ਅੱਜ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਰਾਹੋਂ ਕੁਰਾਹੇ ਪੈ ਰਹੀ ਹੈ। ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਵਾਂਗਾ ਕਿ ਅਸੀਂ ਮਾੜਿਆਂ ਕੁਰੀਤੀਆਂ ਦਾ ਜੋ ਤਿਆਗ ਕਰਕੇ ਉਹਨਾਂ ਦੇ ਦਿਖਾਏ ਹੋਏ ਰਾਹ ਤੇ, ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲੀਏ। ਔਰ ਸਾਡੇ ਵੱਲੋਂ, ਸਾਰੀ ਪੰਚਾਇਤ ਵੱਲੋਂ, ਸਾਡੀ ਫਤਿਹ ਵੈਲਫੇਅਰ ਸੁਸਾਇਟੀ ਤੱਲਾ ਵੱਲੋਂ ਸਾਰੀ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਨਹੀਂ ਭਾਈ, ਬਸ।